ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾਣ ਦਾ ਐਲਾਨ ਕੀਤਾ ਗਿਆ ਸੀ। ਜਦੋਂ ਦਿੱਲੀ ਵੱਲ ਕੂਚ ਕੀਤਾ ਗਿਆ ਤਾਂ ਰਸਤੇ ਵਿੱਚ ਹੀ ਉਹਨਾਂ ਨੂੰ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਰੋਕ ਦਿੱਤਾ ਗਿਆ। ਜਦੋਂ ਕਿਸਾਨਾਂ ਨੇ ਅੱਗੇ ਵਧਣਾ ਚਾਹਿਆ ਤਾਂ ਹਰਿਆਣਾ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋ ਗਏ, ਜਿਸ ਵਿੱਚ ਗੋਲੀ ਲੱਗਣ ਨਾਲ ਸ਼ੁਭਕਰਨ ਨੌਜਵਾਨ ਦੀ ਮੌਤ ਹੋ ਗਈ। ਇਸ ਮੌਤ ਤੋਂ ਬਾਅਦ ਜਿੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਪ੍ਰਤੀ ਰੋਸ ਸੀ, ਤਾਂ ਇਸ ਨੌਜਵਾਨ ਦੀ ਮੌਤ ਦਾ ਹੱਕ ਲਈ ਵੀ ਦੋਸ਼ੀਆਂ ਖਿਲਾਫ ਕਾਰਵਾਈ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਸਨ ਅਤੇ ਹੁਣ ਸਹਿਮਤੀ ਬਣਨ ਤੋਂ ਬਾਅਦ ਅੱਜ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਪਰ ਦੂਜੇ ਪਾਸੇ ਅੱਜ ਫਰੀਦਕੋਟ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਸ਼ੁਭਕਰਨ ਦੇ ਮਾਮਲੇ ਦੇ ਵਿੱਚ ਬਾਈ ਨੇਮ ਪਰਚੇ ਨੂੰ ਲੈ ਕੇ ਅੱਜ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਕਿਹਾ ਕਿ ਖਨੌਰੀ ਬਾਰਡਰ ਦੇ ਉੱਪਰ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ, ਜੋ ਦਿੱਲੀ ਜਾ ਰਹੇ ਸਨ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਚਾਹੇ ਸਰਕਾਰ ਨੇ ਮਾਮਲਾ ਦਰਜ ਕੀਤਾ, ਪਰ ਉਹ ਅਣਪਛਾਤੇ ਲੋਕਾਂ ਤੇ ਕੀਤਾ ਹੈ। ਉਹ ਮੰਗ ਕਰਦੇ ਹਨ ਕਿ ਇਹ ਪਰਚਾ ਬਾਈ ਨੇਮ ਹੋਣਾ ਚਾਹੀਦਾ ਹੈ। ਦੂਜੀ ਗੱਲ, ਨਾਲ ਹੀ ਜੋ ਉੱਥੇ ਕਿਸਾਨਾਂ ਦੀ ਟਰੈਕਟਰਾਂ ਦੀ ਭੰਨਤੋੜ ਹੋਈ ਹੈ ਜਾਂ ਗੱਡੀਆਂ ਦੀ ਭੰਨਤੋੜ ਹੋਈ ਹੈ, ਇਸ ਮਾਮਲੇ ਦੇ ਵਿੱਚ ਵੀ ਸਰਕਾਰ ਕਾਰਵਾਈ ਕਰੇ। ਉਹਨਾਂ ਕਿਹਾ ਕਿ ਕਿਰਤੀ ਕਿਸਾਨ ਯੂਨੀਅਨ ਵੱਲੋਂ ਲਗਾਤਾਰ ਸ਼ੁਭਕਰਨ ਦੇ ਹੱਕ ਵਿੱਚ ਖੜਿਆ ਜਾ ਰਿਹਾ ਹੈ ਅਤੇ ਜਦੋਂ ਤੱਕ ਬਾਈ ਨੇਮ ਪਰਚਾ ਨਹੀਂ ਕੀਤਾ ਜਾਂਦਾ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਆਉਣ ਵਾਲੀ 14 ਤਰੀਕ ਨੂੰ ਹਰ ਹਾਲਤ ਦੇ ਵਿੱਚ ਉਹ ਦਿੱਲੀ ਨੂੰ ਕੂਚ ਕਰਨਗੇ।
ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ ਜ਼ਿਲ੍ਹਾ ਕੇਂਦਰਾਂ ਤੇ ਰੋਸ ਮੁਜ਼ਾਹਰੇ ਕਰ ਰਹੇ ਹਾਂ ਕਿ ਜਿਹੜਾ ਸਾਡਾ ਸ਼ਹੀਦ ਆ ਸ਼ੁਭਕਰਨ ਸਿੰਘ, ਜਿਹੜਾ ਉਸ ਮਾਮਲੇ ਤੇ ਅਣਪਛਾਤੇ ਲੋਕਾਂ ਤੇ ਪਰਚਾ ਦਰਜ ਕੀਤਾ ਗਿਆ, ਉਹ ਇਨਸਾਫ ਦੇਣ ਦੀ ਬਜਾਏ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਹੈ। ਕਿਰਤੀ ਕਿਸਾਨ ਯੂਨੀਅਨ ਇਹ ਮੰਗ ਕਰਦੀ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ, ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਔਰ ਅੰਬਾਲੇ ਦੇ ਐਸਐਸਪੀ ਦੇ ਉੱਪਰ ਬਾਏ ਨੇਮ 302 ਦਾ ਜਿਹੜਾ ਪਰਚਾ ਸੀ, ਉਹ ਦਰਜ ਹੋਣਾ ਚਾਹੀਦਾ ਹੈਗਾ। ਹੁਣ ਜਿਹੜੀ ਪੁਲਿਸ ਨੇ ਗੋਲੀ ਚਲਾਈ, ਪੁਲਿਸ ਦੀ ਗੋਲੀ ਦੇ ਨਾਲ ਸਾਡਾ ਜਿਹੜਾ ਨੌਜਵਾਨ ਕਿਸਾਨ ਆ ਸ਼ੁਭਕਰਨ, ਉਹ ਸ਼ਹੀਦ ਹੋਇਆ। ਕੀ ਉਹ ਗੋਲੀ ਅੰਬਾਲੇ ਦੇ ਐਸਐਸਪੀ ਦੇ ਕਹਿਣ ਤੋਂ ਬਿਨਾਂ ਚੱਲੀ? ਕੀ ਹਰਿਆਣੇ ਦੀ ਪੁਲਿਸ ਹਰਿਆਣੇ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਕਹਿਣ ਤੋਂ ਬਾਹਰ ਆ? ਇਹ ਕੀ ਜਿਹੜਾ ਸਾਰਾ ਕੁਝ ਇਹ ਆਪਰੇਸ਼ਨ ਚੱਲਿਆ, ਇਹ ਕੇਂਦਰ ਦੇ ਇਸ਼ਾਰੇ ਤੇ ਚੱਲਿਆ, ਹਰਿਆਣੇ ਦੇ ਇਕੱਲੇ ਦੇ ਕਹਿਣ ਤੇ ਨਹੀਂ ਚੱਲਿਆ ਗਿਆ। ਔਰ ਇਹਦੀ ਸਾਰੇ ਦੀ ਜਿਹੜੀ ਸੁਪਰਵਿਜ਼ਨ ਸੀ, ਉਹ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕੀਤੀ ਆ। ਇਸ ਕਰਕੇ ਇਹਨਾਂ ਚਾਰਾਂ ਤੇ 302 ਦੇ ਤਹਿਤ ਮੁਕੱਦਮਾ ਬਾਏ ਨੇਮ ਦਰਜ ਹੋਣਾ ਚਾਹੀਦਾ। ਇਸ ਮੰਗ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਹੈਗੇ ਕਰ ਰਹੇ ਹਾਂ। ਇੱਕ ਪਾਸੇ ਤਾਂ ਕੇਂਦਰ ਸਰਕਾਰ ਜਿਹੜੇ ਸਾਡੇ ਲੋਕ ਉੱਥੇ ਪ੍ਰਦਰਸ਼ਨ 'ਚ ਗਏ ਆ, ਉਹਨਾਂ ਦੀਆਂ ਫੋਟੋਆਂ ਖਿੱਚ ਕੇ ਆਇਡੈਂਟੀਫਾਈ ਕਰ ਰਹੀ ਹੈਗੀ ਆ ਕਿ ਇਹਨਾਂ ਦੇ ਵੀਜ਼ੇ ਨਹੀਂ ਲਾਉਣੇ ਗਏ, ਇਹਨਾਂ ਦੇ ਪਾਸਪੋਰਟ ਰੱਦ ਕੀਤੇ ਆ, ਮਤਲਬ ਸਾਡੇ ਜਿਹੜੇ ਅੰਦੋਲਨ ਕਰ ਰਹੇ ਲੋਕ। ਦੂਜੇ ਪਾਸੇ ਜਿਹੜਾ ਕਤਲ ਕੀਤਾ ਗਿਆ ਅੰਦੋਲਨਕਾਰੀਆਂ ਨੂੰ, ਉਹਦੇ ਤੇ ਜ਼ੀਰੋ FIR ਕਰਕੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਇਨਸਾਫ ਦੇਣ ਦੀ ਬਜਾਏ ਜਿਹੜੀ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਕੀਤੀ ਆ। ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੀ ਜਿਹੜੀ ਟੈਰੀਟਰੀ ਹੈਗੀ ਆ, ਜਿਹੜਾ ਲਾਅ ਐਂਡ ਆਰਡਰ ਆ, ਸਟੇਟ ਸਬਜੈਕਟ ਆ, ਉਸ ਟੈਰੀਟਰੀ ਦੀ ਸੁਰੱਖਿਆ ਕਰਨ ਦੀ ਜਿਹੜੀ ਆਪਣੀ ਸੰਵਿਧਾਨਕ ਜ਼ਿੰਮੇਵਾਰੀ ਆ, ਉਹ ਨਹੀਂ ਨਿਭਾਈ ਗਈ। ਤੁਸੀਂ ਦੇਖੋ ਕਿ ਜੇ ਉਹ 500 ਮੀਟਰ ਅੰਦਰ ਆ ਕੇ ਸਾਡੇ ਲੋਕਾਂ ਦਾ ਇੰਨਾ ਘਾਣ ਕਰ ਸਕਦੇ ਆ, ਤੇ ਜੇ ਦੂਸਰੇ ਪਾਸੇ ਕੇਂਦਰ ਨੇ BSF ਨੂੰ 50 ਕਿਲੋਮੀਟਰ ਤੱਕ ਸਰਹੱਦੀ ਸੂਬਿਆਂ ਦੇ ਅੰਦਰ ਆਉਣ ਦਾ ਅਧਿਕਾਰ ਦਿੱਤਾ ਹੋਇਆ, ਇਹਦਾ ਮਤਲਬ ਜਿਹੜਾ ਕੋਈ ਬਾਰਡਰ, ਇੰਟਰਨੈਸ਼ਨਲ ਬਾਰਡਰ ਨਹੀਂ ਸੀਗਾ, ਖਨੌਰੀ ਜਿਹੜਾ ਇੱਕ ਸੂਬੇ ਨਾਲ ਦੂਜਾ ਸੂਬਾ ਲੱਗਦਾ ਸੀ, ਜੇ ਉਹ ਟੱਪ ਕੇ ਇੱਧਰ ਆ ਕੇ ਸਾਡੇ ਟਰੈਕਟਰ ਭੰਨੇ ਗਏ, ਗੱਡੀਆਂ ਭੰਨੀਆਂ ਗਈਆਂ, ਸਾਡੇ ਕਿਸਾਨਾਂ ਦਾ ਕਤਲ ਕੀਤਾ ਗਿਆ, ਜੇ ਉਹ ਇੰਨਾ ਕੁਝ ਬਿਨਾਂ ਅਧਿਕਾਰ ਦੇ ਕਰ ਸਕਦੇ ਆ, ਤੇ ਜਦੋਂ BSF ਨੂੰ 50 ਕਿਲੋਮੀਟਰ ਅੰਦਰ ਆਉਣ ਦਾ ਅਧਿਕਾਰ ਜਿਹੜਾ ਉਹਨੂੰ ਦਿੱਤਾ ਹੋਇਆ, ਸਾਰਾ ਮਾਝਾ ਪੰਜਾਬ ਦਾ ਵੱਡਾ ਹਿੱਸਾ BSF ਦੇ ਕੰਟਰੋਲ ਆਉਂਦਾ, ਤੇ ਇਹ ਪੰਜਾਬ ਨੂੰ ਤੇ ਸਰਹੱਦੀ ਸੂਬਿਆਂ ਨੂੰ ਜਿਹੜੀ ਕੁਚਲਣ ਦਾ ਕੇਂਦਰ ਦੀ ਜਿਹੜੀ ਹੈਗੀ ਆ ਫਾਸ਼ੀਵਾਦੀ ਸਰਕਾਰ ਆ, ਇਹ ਉਹਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਆ ਕਿ BSF ਨੂੰ 50 ਕਿਲੋਮੀਟਰ ਦਾ ਘੇਰਾ ਉਹ ਜਿਹੜਾ ਲਿਆ ਉਹਨਾਂ ਨੇ, ਉਹ ਰੱਦ ਕੀਤਾ ਜਾਵੇ ਤੇ ਜਿਹੜਾ ਇਹ 302 ਦਾ ਪਰਚਾ ਦੋਸ਼ੀਆਂ ਦੇ ਉੱਪਰ ਬਾਈ ਨੇਮ ਜਿਹੜਾ ਕਰਨਾ ਚਾਹੀਦਾ, ਤਾਂ ਹੀ ਇਨਸਾਫ ਦੀ ਕੋਈ ਆਸ ਜਿਹੜੀ ਬਚ ਸਕਦੀ ਆ। ਪਹਿਲੀ ਗੱਲ ਕਿ FIR ਹਫਤੇ ਤੋਂ ਵੱਧ ਲੇਟ ਕਰਕੇ, ਜਦੋਂ ਕਿਤੇ ਵੀ ਕੋਈ ਅਕਰੈਂਸ ਹੁੰਦੀ ਹੈ ਇਨਸੀਡੈਂਟਸ ਦੀ, ਔਰ ਉਸ ਤੋਂ ਬਾਅਦ ਜਦੋਂ FIR ਦਰਜ ਹੁੰਦੀ ਆ ਤੇ ਉਹ ਥਾਣੇ ਦਾ ਤੇ ਜਿਹੜੀ ਘਟਨਾ ਦਾ ਜਿਹੜਾ ਡਿਸਟੈਂਸ ਆ, ਦੂਰੀ ਕਿੰਨੀ ਆ, ਉਹ ਮੈਂਸ਼ਨ ਕੀਤੀ ਜਾਂਦੀ ਆ ਕਿ ਬਈ ਕਿੰਨੇ ਸਮੇਂ ਬਾਅਦ ਜਿਹੜੀ ਸੀ ਉਹ ਰਿਪੋਰਟ ਜਿਹੜੀ ਦਰਜ ਕੀਤੀ ਗਈ। ਜਦੋਂ ਰਿਪੋਰਟ ਹਫਤੇ ਬਾਅਦ ਦਰਜ ਕੀਤੀ ਗਈ ਹੈ ਤਾਂ ਪਰਚਾ ਪਹਿਲਾਂ ਹੀ ਬਹੁਤ ਕਮਜ਼ੋਰ ਬਣ ਗਿਆ, ਉੱਤੋਂ ਅਣਪਛਾਤੇ ਬਣਾ ਕੇ ਬਿਲਕੁਲ ਉਹਦੀ ਯਾਨੀ ਕਿ ਫੂਕ ਕੱਢਣ ਵਾਲੀ ਜਿਹੜੀ ਹੈਗੀ ਗੱਲ ਆ। ਤੋ ਇਸ ਗੱਲ ਨੂੰ ਲੈ ਕੇ ਕਿਰਤੀ ਕਿਸਾਨ ਯੂਨੀਅਨ ਅੱਜ ਪੂਰੇ ਪੰਜਾਬ ਦੇ ਵਿੱਚ ਕਿ ਸ਼ੁਭਕਰਮਨ ਦੇ ਕਾਤਲਾਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਜਾਵੇ ਔਰ ਜਿਹੜੇ ਵਹੀਕਲ ਭੰਨੇ ਹੈਗੇ ਆ, ਉਹਦੀ ਜਿਹੜੀ ਆ ਭਰਪਾਈ ਹੈਗੀ ਆ, ਉਹ ਕੀਤੀ ਜਾਵੇ।
ਅੰਦੋਲਨ ਕਰ ਰਹੀਆਂ ਜਥੇਬੰਦੀਆਂ ਇਸ ਨਾਲ ਸਹਿਮਤ ਹੋ ਗਈਆਂ ਕਿ ਠੀਕ ਹੈ, ਤੁਸੀਂ ਜ਼ੀਰੋ FIR ਦਰਜ ਕਰਤੀ, ਸਾਡੀ ਇਹੋ ਹੀ ਡਿਮਾਂਡ ਸੀ। ਹਾਲਾਂਕਿ ਤੁਹਾਡੇ ਵੱਲੋਂ ਡਿਮਾਂਡ ਹੈ ਕਿ ਬਾਈ ਨੇਮ ਪਰਚੇ ਦਰਜ ਹੋਣ। ਤੁਹਾਡਾ ਇਹਦਾ ਤੁਹਾਨੂੰ ਬੈਨੀਫਿਟ ਹੋ ਸਕਦਾ ਹੈ? ਕਿਉਂਕਿ ਉਹ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ, ਉਹ ਅੱਜ ਸਹਿਮਤੀ ਕਰਕੇ ਉਹਦਾ ਸੰਸਕਾਰ ਵੀ ਕਰ ਦੇਣਗੇ ਸ਼ੁਭਕਰਨ ਦਾ। ਇਹਦਾ ਤੁਹਾਡੇ ਪ੍ਰਦਰਸ਼ਨ ਦਾ ਕੀ ਇਫੈਕਟ ਰਹੂਗਾ?
ਨਹੀਂ, ਦੇਖੋ, ਅਸੀਂ ਜੇ ਮੰਨ ਲਓ ਬਹਿਬਲ ਤੇ ਬਰਗਾੜੀ ਕਲਾਂ ਗੋਲੀ ਕਾਂਡ ਹੋਇਆ, ਕੀ ਉਹ ਇਨਸਾਫ ਦੀ ਗੱਲ ਅੱਜ ਤੱਕ ਉੱਠਣੀ ਬੰਦ ਹੋ ਗਈ? ਜੇ ਕਿਤੇ ਮੰਨ ਲਓ ਉਹ ਸ਼ਹੀਦ ਦਾ ਅੱਜ ਸੰਸਕਾਰ ਹੋ ਜਾਂਦਾ ਹੈਗਾ, ਉਹਦਾ ਮਾਨ ਸਨਮਾਨ ਦੇ ਨਾਲ ਸੰਸਕਾਰ ਹੋਣਾ ਵੀ ਚਾਹੀਦਾ ਹੈਗਾ, ਉਹਦਾ ਇਸ ਗੱਲ ਦੇ ਨਾਲ ਤਾਂ ਇਹਦੇ ਨਾਲ ਗੱਲ ਦੇ ਤਾਂ ਉਲਟ ਜਾਂਦੀ ਨਹੀਂ, ਅਸੀਂ ਤਾਂ ਇਨਸਾਫ ਦੀ ਮੰਗ ਹੀ ਕਰ ਰਹੇ ਹਾਂ। ਇਹ ਤਾਂ ਪਰਿਵਾਰ ਵੀ ਚਾਹੁੰਦਾ ਨਾ ਕਿ ਵੀ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਸਾਡੇ ਪੁੱਤ ਦਾ ਕਤਲ ਕੀਤਾ, ਉਹਨਾਂ ਤੇ ਬਾਈ ਨੇਮ ਪਰਚਾ ਦਰਜ ਹੋਵੇ। ਇਹ ਕਿਹੜਾ ਪੰਜਾਬੀ ਨਹੀਂ ਚਾਹੁੰਦਾਗਾ, ਕੌਣ ਨਹੀਂ ਚਾਹੁੰਦਾਗਾ ਕਿ ਵੀ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਪਰਚਾ ਕਿਉਂ ਨਾ ਦਰਜ ਕੀਤਾ ਜਾਵੇ, ਅੰਬਾਲੇ ਦੇ ਐਸਐਸਪੀ ਤੇ ਕਿਉਂ ਨਾ ਪਰਚਾ ਦਰਜ ਕੀਤਾ ਜਾਵੇ, ਅਮਿਤ ਸ਼ਾਹ ਤੇ ਕਿਉਂ ਨਾ ਪਰਚਾ ਦਰਜ ਕੀਤਾ ਜਾਵੇ? ਇੱਕ ਪਾਸੇ ਕਹਿੰਦੇ ਕਿ ਤੁਹਾਨੂੰ ਜਮਹੂਰੀ ਅਧਿਕਾਰ ਆ, ਤੁਸੀਂ ਸੜਕ ਦੇ ਵਿੱਚ ਕੰਧਾਂ ਜਿਹੜੀਆਂ ਨੇ ਕੱਢਤੀਆਂ ਨੇ। ਜੇ ਕੋਈ ਲੋਕ ਧਰਨਾ ਮੁਜ਼ਾਹਰਾ ਕਰਦੇ ਆ, ਉਦੋਂ ਤਾਂ ਇਹ ਹੁੰਦਾ ਕਿ ਨਿੱਜੀ ਤੇ ਜਨਤਕ ਜਾਇਦਾਦ ਨੁਕਸਾਨ ਰੋਕੂ ਕਾਨੂੰਨ ਦੇ ਤਹਿਤ ਉਹਨਾਂ ਤੇ ਕਾਰਵਾਈ ਹੁੰਦੀ ਆ ਕਿ ਜਿਹੜਾ ਹੈਗਾ ਪਬਲਿਕ ਪ੍ਰਾਪਰਟੀ ਨੂੰ ਡੈਮੇਜ ਕੀਤਾ ਗਿਆ। ਸਰਕਾਰ ਖੁਦ ਮਤਲਬ ਜਿਹੜਾ ਕੰਧਾਂ ਦੇ ਮਤਲਬ ਉਹਦੇ 'ਚ ਕੰਧਾਂ ਕੱਢ ਰਹੀ ਹੈ ਸੜਕਾਂ ਦੇ ਉੱਪਰ ਔਰ ਲੋਕਾਂ ਦੇ ਉੱਪਰ ਜਿਹੜੀਆਂ ਪੈਲਟ ਗੰਨਾਂ ਜਿਹੜੀਆਂ ਨੇ ਉਹ ਯੂਜ਼ ਕਰ ਰਹੀ ਆ, ਸਿੱਧੀਆਂ ਗੋਲੀਆਂ ਮਾਰ ਰਹੀ ਹੈਗੀ ਆ। ਠੀਕ ਹੈ, ਇਹ ਸਾਰਾ ਕੁਝ ਅਮਿਤ ਸ਼ਾਹ ਦੇ ਕਹਿਣ ਤੇ ਹੋਇਆ, ਕਿਉਂਕਿ ਲੋਕ ਦਿੱਲੀ ਜਾ ਰਹੇ ਸੀਗੇ। ਇਸ ਕਰਕੇ ਅਮਿਤ ਸ਼ਾਹ ਇਸ ਤੇ ਦੂਸਰੇ ਸਾਰੇ ਅਧਿਕਾਰੀ ਜਿਹੜੇ ਮੁੱਖ ਦੋਸ਼ੀ ਬਣਦੇ ਇਸ ਘਟਨਾਕ੍ਰਮ ਦੇ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਇਸ ਮੰਗ ਨੂੰ ਉਭਾਰਨ ਦੇ ਲਈ ਅਸੀਂ ਜਿਹੜਾ ਹੈਗਾ ਉਹ ਸੰਘਰਸ਼ ਕਰ ਰਹੇ ਹਾਂ। ਅਸੀਂ ਅੱਜ ਸ਼ਰਧਾਂਜਲੀ ਦੇ ਕੇ ਆਪਣੇ ਉਸ ਸ਼ਹੀਦ ਨੂੰ ਜਿਹੜੀ ਹੈਗੀ ਆ ਉਹ ਸਿਜਦਾ ਵੀ ਜਿਹੜਾ ਹੈ ਕੀਤਾ।